ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਕਿਰਪਾ, ਬਾਬਾ ਜੀ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਅਸਥਾਨ ਤੇ ਮਹਾਰਾਜ ਜੀ ਦੇ ਸਪੁੱਤਰ ਸੰਤ ਹਰਬੰਸ ਸਿੰਘ ਜੀ ਭਾਪਾ ਜੀ ਦੇ ਆਗਮਨ ਦਿਨ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਪਾ ਜੀ ਦੇ ਜਨਮ ਦਿਨ ਮਨਾਏ ਜਾ ਰਹੇ ਹਨ। ਸੰਗਤਾਂ ਦੇ ਪਿਆਰ, ਉਤਸ਼ਾਹ, ਬਾਬਾ ਜੀ ਦੀ ਕਿਰਪਾ। 30 ਤਰੀਕ ਰਾਤ ਨੂੰ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ ਤੇ ਜਿਨ੍ਹਾਂ ਦੀ ਸਮਾਪਤੀ 2 ਮਈ ਭਾਪਾ ਜੀ ਦੇ ਜਨਮ ਦਿਨ ਵਾਲੇ ਦਿਨ ਨੂੰ ਹੋਏਗੀ। ਰਾਤ ਨੂੰ 9 ਵਜੇ ਮਹਾਰਾਜ ਜੀ ਦੇ ਅੰਮ੍ਰਿਤ ਬਚਨ, ਉਸ ਤੋਂ ਪਹਿਲੇ ਗੁਰੂ ਪਿਆਰੇ ਸੰਤ ਮਹਾਂਪੁਰਖ ਆਪੋ ਆਪਣੀਆਂ ਹਾਜ਼ਰੀਆਂ ਕਰਨਗੇ। ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ ਕਿ ਜਿਵੇਂ ਆਪ ਨੇ ਹਮੇਸ਼ਾ ਭਾਪਾ ਜੀ ਦੇ ਪਿਆਰ ਵਿੱਚ ਭਾਪਾ ਜੀ ਦੇ ਹੁੰਦਿਆਂ ਤੋਂ ਉਹਨਾਂ ਦੇ ਜਨਮ ਦਿਨ ਮਨਾਏ ਹਨ ਤੇ ਉਹਨਾਂ ਦੀਆਂ ਖੁਸ਼ੀਆਂ ਲਿੱਤੀਆਂ ਹਨ, ਇਸ ਵਾਰੀ ਵੀ ਆਓ। ਸਾਰਿਆਂ ਅੱਗੇ ਬੇਨਤੀ ਹੈ ਕਿ ਸਹਿਤ ਪਰਿਵਾਰ ਦਰਸ਼ਨ ਦਿਓ, ਭਾਪਾ ਜੀ ਦੀਆਂ ਖੁਸ਼ੀਆਂ ਲਓ, ਬਾਬਾ ਜੀ ਦੇ ਮਹਾਰਾਜ ਜੀ ਦੇ ਅਸਥਾਨ ਦੀਆਂ ਹਾਜ਼ਰੀਆਂ ਕਰੋ ਤੇ ਆਪਣਾ ਜਨਮ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।